ਲੁਧਿਆਣਾ ਬੱਸ ਅੱਡਾ ਕੰਪਲੈਕਸ ਵਿੱਚ ਇੱਕ ਅਣਜਾਣ ਮਹਿਲਾ ਦੀ ਹੋਈ ਮੌਤ। ਉਹ ਪਿਛਲੇ ਪੰਦਰਾਂ ਦਿਨਾਂ ਤੋਂ ਭੀਖ ਮੰਗ ਰਹੀ ਸੀ। ਪੁਲਿਸ ਅਧਿਕਾਰੀਆਂ ਨੇ ਮਹਿਲਾ ਦੀ ਬੋਡੀ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਹੈ, ਪਰ ਹਜੇ ਤੱਕ ਕੋਈ ਜਾਣ ਪਹਿਚਾਣ ਵਾਲਾ ਸਾਹਮਣੇ ਨਹੀਂ ਆਇਆ। ਲੋਕਾਂ ਦਾ ਕਹਿਣਾ ਹੈ ਕਿ ਅੱਜ ਤੋਂ ਪੰਦਰਾਂ ਦਿਨ ਪਹਿਲਾਂ ਬੱਸ ਅੱਡੇ ਕੰਪਲੈਕਸ ਵਿੱਚ ਆਈ ਸੀ। ਉਹ ਭੀਖ ਮੰਗ ਕੇ ਆਪਣਾ ਗੁਜ਼ਾਰਾ ਕਰਦੀ ਸੀ ਅਤੇ ਦਿਨ ਰਾਤ ਇਸੇ ਕੰਪਲੈਕਸ ਵਿੱਚ ਪਈ ਰਹਿੰਦੀ ਸੀ। ਇਸ ਦੇ ਨਾਲ ਹੀ ਇੱਕ ਦੂਜੀ ਖਬਰ, ਗਰਮੀ ਦੇ ਨਾਲ ਗਈ ਇੱਕ ਹੋਰ ਵਿਅਕਤੀ ਦੀ ਜਾਨ। ਤਿੰਨ ਘੰਟੇ ਤੱਕ ਡਿੱਗਿਆ ਰਿਹਾ ਵਿਅਕਤੀ, ਲੋਕ ਬਣਾਉਂਦੇ ਰਹੇ ਵੀਡੀਓ। ਪਿਛਲੇ ਕੁਝ ਦਿਨਾਂ ਤੋਂ ਪੈ ਰਹੀ ਭਿਆਨਕ ਗਰਮੀ ਨੇ ਲੋਕਾਂ ਦਾ ਜੀਣਾ ਮੁਹਾਲ ਕੀਤਾ ਹੋਇਆ ਹੈ, ਜਿਸ ਨਾਲ ਇੱਕ ਵਿਅਕਤੀ ਦੀ ਜਾਨ ਚਲੀ ਗਈ। ਰਿਕਸ਼ਾ ਰੇਹੜੀ ਤੇ ਕਬਾੜ ਇਕੱਠਾ ਕਰਕੇ ਵੇਚਣ ਵਾਲਾ ਵਿਅਕਤੀ ਗਰਮੀ ਦੇ ਕਾਰਨ ਬੇਹੋਸ਼ ਹੋ ਕੇ ਡਿੱਗ ਪਿਆ, ਜਿਸ ਦੀ ਬਾਅਦ ਵਿੱਚ ਮੌਤ ਹੋ ਗਈ। ਸਾਰੇ ਲੋਕ ਉਸ ਨੂੰ ਨਸ਼ੇੜੀ ਸਮਝ ਕੇ ਵੀਡੀਓ ਬਣਾਉਂਦੇ ਰਹੇ ਅਤੇ ਕਿਸੇ ਨੇ ਉਸ ਦੀ ਮਦਦ ਨਹੀਂ ਕੀਤੀ। ਬਾਅਦ ਵਿੱਚ ਇੱਕ ਲੜਕੇ ਵੱਲੋਂ ਉਸ ਦੀ ਨਬਜ਼ ਚੈੱਕ ਕਰਨ ਤੇ ਪਤਾ ਲੱਗਾ ਕਿ ਉਸ ਦੀ ਮੌਤ ਹੋ ਚੁੱਕੀ ਹੈ, ਤਾਂ ਉਸ ਵਿਅਕਤੀ ਦੇ ਪਰਿਵਾਰ ਨੂੰ ਸੂਚਿਤ ਕੀਤਾ ਗਿਆ ਅਤੇ ਐਂਬੂਲੈਂਸ ਦੇ ਜ਼ਰੀਏ ਉਸ ਦੀ ਮ੍ਰਿਤਕ ਦੇਹ ਨੂੰ ਪਰਿਵਾਰ ਤੱਕ ਪਹੁੰਚਾਇਆ ਗਿਆ।
ਧਨੂਰਾ ਧਨੂਰਾ ਕਹਿੰਦੇ ਇਹਨੂੰ ਜੀ, ਤੇ ਉੱਥੇ ਆਪਣੇ ਕੋਲੇ ਰਹਿੰਦਾ ਬਹਿੰਦਾ ਜੀ। ਤੇ ਫਿਰ ਮੈਨੂੰ ਕਹਿੰਦਾ ਮਾਲ ਵੇਚ ਕੇ ਆਉਣਾ, ਮਾਲ ਵੇਚਣ ਆਇਆ ਤੇ ਇੱਥੇ ਡਿੱਗਿਆ ਪਿਆ ਜੀ। ਮੈਨੂੰ ਤਾਂ ਫੋਨ ਗਿਆ ਹੁਣ ਜੀ।
ਕਿੱਥੇ ਬੈਠਦਾ ਹੈ, ਕਿਹਦੇ ਕੋਲ?
ਆਪਣੇ ਕੋਲੇ ਉੱਥੇ ਜੇਵੀਟੀ ਸਕੂਲ ਕੋਲੇ ਜੀ, ਚਾਹ ਦੀ ਦੁਕਾਨ ਆਪਣੀ।
ਕਾਹਦਾ ਕੰਮ ਕਰਦਾ ਹੈ?
ਇਹ ਕਬਾੜ ਦਾ ਕੰਮ ਕਰਦਾ, ਇਹਨਾਂ ਨਾਲ ਕੂੜੇ ਵਾਲਿਆਂ ਨਾਲ ਲੱਗਾ ਲੁੱਗਾ ਜੀ ਕਮੇਟੀ ਦੇ ਵਿੱਚ। ਕਮੇਟੀ ਦੇ ਵਿੱਚ ਇਹਨੇ ਵਾਹਵਾ ਕੰਮ ਕੀਤਾ ਜੀ।
ਕਿੱਥੋਂ ਦਾ ਹੈ?
ਇਹ ਹੈ ਇੱਥੇ ਕੰਮਿਆਂ ਨੇ ਪਿੰਡ ਦੇ ਜਵਾਕ ਰਹਿੰਦੇ ਆ ਜੀ, ਘਰ ਵਾਲੀ, ਦੋ ਬੱਚੇ ਆ ਜੀ।
ਉਹਨਾਂ ਨੂੰ ਦੱਸਤਾ?
ਹਾਂ ਜੀ, ਦਾਤਾ ਫੋਨ ਕਰਤਾ ਜੀ। ਤੇ ਕਮੇਟੀ ਦੇ ਉਹਦਾ ਐਫ ਸੀ ਆਈ ਦੇ ਦਾ ਮੁੰਡਾ ਲੱਗਿਆ ਉੱਥੇ, ਰੋਟੀਆਂ ਰੋਟੀਆਂ ਪਕਾਉਂਦਾ ਜੀ।
ਮੇਰਾ ਨਾਮ ਅਮਿਤ ਕੁਮਾਰ ਹੈ ਜੀ। ਕੁਛ ਨਹੀਂ ਜੀ, ਇੱਥੇ ਲੋਕਾਂ ਦੇ ਦੱਸਣ ਦੇ ਮੁਤਾਬਕ ਇਹ ਬੰਦਾ ਤਿੰਨ ਵਜੇ ਦਾ ਡਿੱਗਿਆ ਪਿਆ ਸੀ ਜੀ। ਕਿਸੇ ਬੰਦੇ ਨੇ ਇਹਦੀ ਸਾਰ ਨਹੀਂ ਲਈ ਗਈ। ਹੋ ਸਕਦਾ ਹੈ ਗਰਮੀ ਨਾਲ ਡਿੱਗ ਕੇ ਮਰ ਗਿਆ ਹੋਵੇ। ਉਹਨਾਂ ਲੋਕਾਂ ਨੇ ਚੈੱਕ ਕੀਤਾ ਆ ਕੇ, ਕਿਸੇ ਬੰਦੇ ਨੇ ਚੈੱਕ ਕੀਤਾ, ਇਹਦੇ ਸਾਹ ਨਹੀਂ ਹੈਗੇ ਜੀ। ਐਂਬੂਲੈਂਸ ਨੂੰ ਕਨਫਰਮ ਕਰ ਦਿੱਤਾ ਗਿਆ, ਉਹ ਆ ਰਹੇ ਦਸ ਪੰਦਰਾਂ ਮਿੰਟਾਂ ਤੱਕ ਜੀ। ਤੇ ਤੁਸੀਂ ਵੇਖ ਲਓ, ਆਪਣੇ ਫਰੀਦਕੋਟ ਸ਼ਹਿਰ ਦੇ ਲੋਕਾਂ ਦਾ ਇੰਨਾ ਬੁਰਾ ਹਾਲ ਹੈ, ਉਹ ਤਿੰਨ ਵਜੇ ਦੇ ਖੜੇ ਇੱਥੇ ਵੀਡੀਓ ਬਣਾਈ ਜਾਂਦੇ ਬੰਦੇ ਦੀ। ਕਿਸੇ ਨੇ ਇੰਨੀ ਹਿੰਮਤ ਨਹੀਂ ਕੀਤੀ ਵੀ ਕੋਈ ਚੱਕ ਕੇ ਉਹਨੂੰ ਮੈਡੀਕਲ ਲੈ ਜੇ। ਆਪਣੇ ਲੋਕ ਗੱਲਾਂ ਕਰਨ ਜੋਗੇ ਸਿਰਫ। ਉਹ ਬੰਦਾ ਗਰੀਬ ਬੰਦਾ ਮਰ ਗਿਆ, ਪਤਾ ਨਹੀਂ ਉਹਦੇ ਕਿੰਨੇ ਜਵਾਕ ਆ, ਉਹਦੇ ਜਵਾਕ ਰੁਲ ਗਏ, ਉਹਦੀ ਘਰ ਵਾਲੀ ਰੁਲ ਗਈ ਵਿਚਾਰੇ ਦੀ। ਮੈਨੂੰ ਲੱਗਦਾ ਜੀ ਗਰਮੀ ਕਰਕੇ ਆ, ਗਰਮੀ ਕਰਕੇ ਹੋਇਆ। ਬੰਦਾ ਤਾਂ ਨਹੀਂ ਲੱਗਦਾ ਨਸ਼ੇ ਪੱਤੇ ਕਰਨ ਵਾਲਾ, ਇਹ ਮਜ਼ਦੂਰ ਬੰਦਾ, ਗਰੀਬ ਬੰਦਾ ਵਿਚਾਰਾ, ਹੋ ਸਕਦਾ ਗਰਮੀ ਕਰਕੇ ਵਿਚਾਰਾ ਮਰ ਗਿਆ ਹੋਵੇ।
ਜਾਣਕਾਰੀ ਹੈ ਵੀ ਜਿਹਦੇ ਵਾਰਸਾਂ ਨੇ ਜਿਹੜੀ ਹੈ ਇਹਦੀ ਸ਼ਨਾਖਤ ਦੀ, ਜਿਹੜੀ ਡੈੱਡ ਬੋਡੀ ਦੀ ਸ਼ਨਾਖਤ ਕਰ ਲਈ ਆ। ਇਹ ਜਿਹੜਾ ਮ੍ਰਿਤਕ ਹੈਗਾ, ਇਹਦਾ ਨਾਮ ਹੈ ਰਾਮਾ ਪਾਸਵਾਨ ਜੀ। ਇਹਦੇ ਜਿਹੜਾ ਫਾਦਰ ਨਾਲ ਪੰਕਜ ਪੰਕਜ ਨੰਬਰ ਗੇਟ ਨੰਬਰ
ਛਾਉਣੀ ਪੰਜ
ਛਾਉਣੀ ਪੰਜ ਨੰਬਰ ਗੇਟ ਤੇ ਰਹਿੰਦੇ ਆ ਜੀ। ਇਹਦੇ ਲੜਕੇ ਮੁਕੇਸ਼ ਨੇ ਇਹਦੀ ਜਿਹੜੀ ਸ਼ਨਾਖਤ ਕੀਤੀ ਆ, ਜੋ ਇਹ ਕਬਾੜ ਦਾ ਕੰਮ ਕਰ ਰਿਹਾ ਜੀ। ਇਹ ਦੋਨੇ ਪਿਓ ਪੁੱਤ ਕਬਾੜ ਦਾ ਕੰਮ ਕਰਦੇ ਆ।
ਤੇ ਗਰਮੀ ਜ਼ਿਆਦਾ ਹੋਣ ਕਾਰਨ।
ਗਰਮੀ ਕਰਕੇ ਹੀ ਇਹਦੀ ਮੌਤ ਹੋਣ ਦਾ ਕਾਰਨ ਆ ਜੀ। ਗਰਮੀ ਦੇ ਵਿੱਚ ਰੈੱਡ ਲਾਈਟ ਜਾਰੀ ਹੋਇਆ ਵੀ ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਕੋਈ ਵੀ ਬੰਦਾ ਬਾਹਰ ਨਹੀਂ ਨਿਕਲੇ ਜੀ, ਕਿਉਂਕਿ ਗਰਮੀ ਦਾ ਇਹ ਸਰਕਾਰ ਵੱਲੋਂ ਰੈੱਡ ਲਾਈਟ ਜਾਰੀ ਹੋਇਆ ਹੋਇਆ ਜੀ।
ਗਰਮੀ ਨਾਲ ਅਟੈਕ ਹੋ ਗਿਆ।
ਪੁਲਿਸ ਤੁਰੰਤ ਪਹੁੰਚੀ?
ਹਾਂਜੀ, ਸਾਨੂੰ ਸਾਨੂੰ ਜਸਟ ਟਾਈਮ ਹੀ ਹੁਣੇ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਆ, ਤੁਰੰਤ ਹੀ ਅਸੀਂ ਪੁ- ਪੁਲਿਸ ਮੌਕੇ ਤੇ ਪਹੁੰਚ ਗਏ ਜੀ ਤੇ ਡੈੱਡ ਬੋਡੀ ਨੂੰ ਕਬਜ਼ੇ 'ਚ ਲੈ ਕੇ ਅਸੀਂ ਉਹਨਾਂ ਦੇ ਘਰ ਜਾ ਰਹੇ ਹਾਂ ਜੀ।
ਕਦੋਂ ਕੁ ਤੁਹਾਨੂੰ ਇਨਫੋਰਮੇਸ਼ਨ ਮਿਲੀ ਤੇ ਤੁਸੀਂ ਆਏ? ਤੁਰੰਤ ਪਹੁੰਚੀ।